ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਹਾਰਾਜ ਜੀ ਦੇ ਕੋਲ ਇੱਕ ਮੋਹਨ ਨਾਂ ਦਾ ਸਿੱਖ, ਜਿਹੜਾ ਢਾਕੇ ਦੇ ਰਹਿਣ ਵਾਲਾ ਹੈ, ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਇਆ। ਭੇਟਾ ਅਰਪਣ ਕਰਕੇ ਮੱਥਾ ਟੇਕਦਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰਾ ਜਨਮ ਮਰਨ ਦਾ ਦੁੱਖ ਕੱਟ ਦਿਓ। ਗੁਰੂ ਜੀ ਆਂਹਦੇ, ਤੂੰ ਆਪਣਾ ਸਰੂਪ ਕਿਹੜਾ ਜਾਣਿਆ? ਮੋਹਨ ਨੇ ਆਖਿਆ, ਮਹਾਰਾਜ ਜੀ ਮੈਂ ਆਪਣਾ ਸਰੂਪ ਇਹ ਸਰੀਰ ਹੀ ਜਾਣਦਾ। ਗੁਰੂ ਜੀ ਆਂਹਦੇ, ਇਹ ਸਾਰੇ ਸਰੀਰ ਪੰਜਾਂ ਤੱਤਾਂ ਦੇ ਬਣੇ ਹੋਏ ਨੇ। ਇਹ ਸਰੀਰ ਉਪਜਣ ਅਤੇ ਬਿਨਸਣ ਹਾਰ ਨੇ। ਗੁਰੂ ਅਤੇ ਸਿੱਖ ਦੇ ਸਰੀਰ ਵਿੱਚ ਕੋਈ ਫਰਕ ਨਹੀਂ। ਚੇਤਨ ਵੀ ਇਹਨਾਂ ਦੋਵਾਂ ਵਿੱਚ ਇੱਕ ਸਮਾਨ ਵਿਆਪਕ ਹੈ, ਪਰੰਤੂ ਗੁਰੂ ਅਤੇ ਸਿੱਖ ਦੇ ਮਨ ਵਿੱਚ ਬੜਾ ਫਰਕ ਹੁੰਦਾ ਹੈ। ਗੁਰੂ ਦਾ ਮਨ ਉੱਜਲ ਸ਼ੁੱਧ ਹੁੰਦਾ ਹੈ, ਸਿੱਖ ਦਾ ਕਾਲਾ ਅਸ਼ੁੱਧ ਹੁੰਦਾ ਹੈ। ਤੇ ਜਦੋਂ ਅਸ਼ੁੱਧ ਮਨ ਵਾਲਾ ਸਿੱਖ ਉੱਜਲ ਮਨ ਵਾਲੇ ਗੁਰੂ ਪਾਸ ਜਾਂਦਾ ਤਾਂ ਸ਼ੁੱਧ ਮਨ ਵਿੱਚੋਂ ਨਿਕਲਿਆ ਹੋਇਆ ਸ਼ਬਦ ਸੁਣ ਕੇ ਸਿੱਖ ਦੇ ਹਿਰਦੇ ਵਿੱਚ ਪ੍ਰਵੇਸ਼ ਕਰਕੇ ਟਿਕ ਜਾਂਦਾ, ਜਿਸ ਨਾਲ ਸਿੱਖ ਦਾ ਮਨ ਵੀ ਸ਼ੁੱਧ ਹੋ ਜਾਂਦਾ ਅਤੇ ਸਤ ਚਿੱਤ ਆਨੰਦ ਸਰੂਪ ਨੂੰ ਵੇਖ ਲੈਂਦਾ, ਜੋ ਇਹਦਾ ਆਪਣਾ ਸਰੂਪ ਹੈ। ਸਤਿਨਾਮ ਸਿਮਰਨ ਕਰਨ ਵਾਲਾ ਭਾਵੇਂ ਕੋਈ ਗ੍ਰਸਤੀ ਹੋਵੇ, ਭਾਵੇਂ ਤਿਆਗੀ ਹੋਵੇ, ਉਹਨੂੰ ਜਮਾਂ ਦੀ ਫਾਹੀ ਨਹੀਂ ਪੈਂਦੀ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਮੋਹਨ ਅਤੇ ਹੋਰ ਉਹਦੇ ਸਾਰੇ ਸਰੋਤੇ ਸਿੱਖ ਸਤਿਨਾਮ ਦੇ ਸਿਮਰਨ ਵਿੱਚ ਪ੍ਰਵਿਰਤ ਹੋ ਗਏ। ਜਿਹਦੇ ਵੱਡੇ ਭਾਗ ਹੋਣ, ਉਹੀ ਗੁਰਮਤਿ ਨੂੰ ਪ੍ਰਾਪਤ ਕਰਕੇ ਆਪਣੇ ਆਪ ਤਰਦਾ ਤੇ ਸੰਗੀਆਂ ਨੂੰ ਵੀ ਤਰਦਾ।
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੋਢੀ ਮਾਧੋ ਦਾਸ ਨੂੰ ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕਸ਼ਮੀਰ ਭੇਜਿਆ ਸੀ। ਸੋ ਉਹਨੇ ਸਿੱਖੀ ਦਾ ਬਹੁਤ ਪ੍ਰਚਾਰ ਕਰਕੇ ਗੁਰਸਿੱਖੀ ਫੈਲਾਈ, ਇੱਕ ਧਰਮਸ਼ਾਲਾ ਬਣਵਾ ਕੇ ਕਥਾ ਕੀਰਤਨ ਅਤੇ ਸਤਸੰਗ ਦੀ ਮਰਿਆਦਾ ਚਲਾਈ। ਇੱਕ ਸੇਵਾਦਾਸ ਬ੍ਰਾਹਮਣ ਗੁਰੂ ਘਰ ਦਾ ਬਹੁਤ ਸ਼ਰਧਾਵਾਨ ਸਿੱਖ ਬਣ ਗਿਆ। ਇਹ ਸੇਵਾਦਾਸ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਧਰਮਸ਼ਾਲਾ ਵਿੱਚ ਜੋੜ ਮੇਲਾ ਕਰਾਉਂਦਾ ਅਤੇ ਸੰਗਤ ਦੀ ਸੇਵਾ ਕਰਕੇ ਬਹੁਤ ਪ੍ਰਸੰਨ ਹੁੰਦਾ। ਸੇਵਾਦਾਰ ਦੀ ਮਾਂ ਨੇ ਜਦੋਂ ਆਪਣੇ ਪੁੱਤਰ ਦੀ ਇੰਨੀ ਸ਼ਰਧਾ ਵੇਖੀ ਨਾ, ਉਹ ਵੀ ਗੁਰੂ ਜਸ ਸੁਣ ਕੇ ਗੁਰੂ ਘਰ ਦੀ ਪ੍ਰੇਮਣ ਬਣ ਗਈ। ਰਾਤ ਦਿਨ ਗੁਰੂ ਗੁਰੂ ਕਰਨ ਲੱਗੀ। ਇੱਕ ਦਿਨ ਸੇਵਾਦਾਸ ਦੀ ਮਾਤਾ ਨੇ, ਜਿਹਦਾ ਨਾਂ ਸੀ ਭਾਗ ਭਰੀ, ਆਪਣੇ ਪੁੱਤਰ ਨੂੰ ਪੁੱਛਿਆ ਵੀ ਮੇਰਾ ਸਰੀਰ ਬਿਰਧ ਹੋ ਗਿਆ, ਮੈਂ ਦੂਰ ਪੰਜਾਬ ਦੇਸ਼ ਜਾ ਕੇ ਗੁਰੂ ਜੀ ਦੇ ਦਰਸ਼ਨ ਕਿਸ ਤਰ੍ਹਾਂ ਕਰਾਂ? ਮੈਨੂੰ ਗੁਰੂ ਜੀ ਦੇ ਦਰਸ਼ਨ ਦੀ ਬੜੀ ਤਾਂਘ ਹੈ। ਸੇਵਾਦਾਸ ਨੇ ਆਖਿਆ, ਮਾਤਾ ਜੀ, ਤੁਸੀਂ ਆਪਣੇ ਹਿਰਦੇ ਵਿੱਚ ਗੁਰੂ ਜੀ ਦਾ ਧਿਆਨ ਅਤੇ ਯਾਦ ਰੱਖੋ। ਗੁਰੂ ਜੀ ਅੰਤਰਜਾਮੀ ਹਨ, ਉਹ ਆਪਣੇ ਪ੍ਰੇਮੀਆਂ ਦਾ ਪ੍ਰੇਮ ਜ਼ਰੂਰ ਪੂਰਾ ਕਰਦੇ ਨੇ, ਕਦੀ ਨਾ ਕਦੀ ਇੱਥੇ ਹੀ ਆਣ ਕੇ ਦਰਸ਼ਨ ਦੇਣਗੇ। ਸੇਵਾਦਾਰ ਦੀ ਗੱਲ ਸੁਣ ਕੇ ਮਾਈ ਭਾਗ ਭਰੀ ਨੇ ਪ੍ਰਣ ਕਰ ਲਿਆ ਕਿ ਉਹਨਾਂ ਨੇ ਗੁਰੂ ਜੀ ਵਾਸਤੇ ਜਾਮਾ ਸਿਉਂ ਕੇ ਤਿਆਰ ਰੱਖਿਆ, ਜਦ ਵੀ ਗੁਰੂ ਜੀ ਕਿਰਪਾ ਕਰਕੇ ਮੈਨੂੰ ਦਰਸ਼ਨ ਦੇਣਗੇ, ਮੈਂ ਇਹ ਜਾਮਾ ਆਪ ਜੀ ਨੂੰ ਭੇਟਾ ਕਰਾਂਗੀ। ਆਸ ਹੈ ਗੁਰੂ ਜੀ ਮੇਰੀ ਇਹ ਇੱਛਾ ਛੇਤੀ ਪੂਰੀ ਕਰਨਗੇ। ਸੋ ਇਸ ਸ਼ਰਧਾ ਨੂੰ ਮੁੱਖ ਰੱਖ ਕੇ ਮਾਈ ਨੇ ਆਪਣੇ ਹੱਥੀਂ ਸੂਤ ਕੱਤ ਕੇ ਕੱਪੜਾ ਉਣਾਇਆ ਅਤੇ ਜਾਮਾ ਤਿਆਰ ਕਰਕੇ ਰਾਤ ਦਿਨ ਗੁਰੂ ਜੀ ਦੀ ਆਰਾਧਨਾ ਕਰਨ ਲੱਗੀ। ਮਾਈ ਦੀ ਆਰਾਧਨਾ ਦੀ ਤਾਰ ਗੁਰੂ ਜੀ ਤੱਕ ਪੁੱਜ ਗਈ। ਗੁਰੂ ਜੀ ਨੇ ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ ਵੀ ਅਸੀਂ ਇੱਕ ਮਾਈ ਦਾ ਪ੍ਰੇਮ ਪੂਰਾ ਕਰਨ ਵਾਸਤੇ ਕਸ਼ਮੀਰ ਜਾ ਰਹੇ ਹਾਂ, ਜਿਹੜੀ ਰਾਤ ਦਿਨ ਸਾਡੀ ਉਡੀਕ ਕਰ ਰਹੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਸ਼ਮੀਰ ਜਾਣ ਵਾਸਤੇ ਤਿਆਰ ਹੋ ਗਏ।
ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ, ਸ੍ਰੀ ਗੁਰੂ ਹਰਗੋਬਿੰਦ ਜੀ ਜਾਨੀ ਜਾਣ ਸਭ ਮਾਹੇ, ਮਮ ਪ੍ਰਤੀ ਖੰਨਾ ਕਰਤ ਹੈ ਨਿਸਬਾਸਰ ਸੁਖ ਨਾਹੇ। ਇਹ ਬਚਨ ਕਰਕੇ ਗੁਰੂ ਜੀ ਨੇ ਸਭ ਪਰਿਵਾਰ ਅਤੇ ਸਿੱਖਾਂ ਸੇਵਕਾਂ ਨੂੰ ਧੀਰਜ ਦਿੱਤੀ ਅਤੇ ਆਪਣੇ ਨਾਲ ਸੇਵਕਾਂ ਦਾ ਇੱਕ ਜਥਾ ਲੈ ਕੇ ਨਾ ਅੰਮ੍ਰਿਤਸਰ ਤੋਂ ਚੱਲ ਪਏ। ਪਹਿਲਾ ਪੜਾਅ ਆਪ ਜੀ ਨੇ ਲਾਹੌਰ ਜਾ ਕੇ ਕੀਤਾ ਤੇ ਲਾਹੌਰ ਤੋਂ ਚਪਰਾਹੜ ਪਿੰਡ ਸਿਆਲਕੋਟ ਦੇ ਨੇੜੇ ਜਾ ਡੇਰਾ ਕੀਤਾ। ਇੱਥੇ ਇੱਕ ਬ੍ਰਾਹਮਣ ਗੁਰੂ ਜੀ ਦੇ ਘੋੜਸਵਾਰਾਂ ਤੋਂ ਪੁੱਛਦਾ ਵੀ ਇਹ ਕੌਣ ਨੇ? ਸਿੱਖ ਨੇ ਆਖਿਆ, ਇਹ ਈਸ਼ਵਰ ਅਵਤਾਰ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ, ਇਹ ਦੇਸ਼ ਨੂੰ ਤਾਰਨ ਆਏ ਨੇ। ਇਹ ਗੱਲ ਸੁਣ ਕੇ ਬ੍ਰਾਹਮਣ ਗੁਰੂ ਜੀ ਨੂੰ ਵੇਖਣ ਵਾਸਤੇ ਉੱਥੇ ਹੀ ਖੜਾ ਰਿਹਾ। ਇੰਨੇ ਨੂੰ ਮਹਾਰਾਜ ਜੀ ਵੀ ਉੱਥੇ ਆ ਗਏ। ਆਪ ਜੀ ਨੇ ਬ੍ਰਾਹਮਣ ਨੂੰ ਪੁੱਛਿਆ ਵੀ ਤੂੰ ਇੱਥੋਂ ਦੇ ਰਹਿਣ ਵਾਲਾ, ਇੱਥੋਂ ਦਾ ਵਸਨੀਕ ਹੈ, ਪੀਣ ਤੇ ਵਰਤਣ ਵਾਲਾ ਇੱਥੇ ਪਾਣੀ ਕਿੱਥੇ ਹੈ, ਸਾਨੂੰ ਦੱਸ, ਅਸੀਂ ਉੱਥੇ ਡੇਰਾ ਲਾਈਏ। ਬ੍ਰਾਹਮਣ ਨੇ ਆਖਿਆ, ਆਪ ਸਭ ਕੁਝ ਜਾਣੀ ਜਾਣੋ, ਜਿੱਥੇ ਜਲ ਹੈ ਉੱਥੇ ਚਲੇ ਜਾਓ, ਜਾਂ ਫਿਰ ਆਪਣੇ ਵਾਸਤੇ ਨਵਾਂ ਜਲ ਦਾ ਪ੍ਰਵਾਹ ਬਣਾ ਲਓ। ਬ੍ਰਾਹਮਣ ਦੀ ਗੱਲ ਸੁਣ ਕੇ ਗੁਰੂ ਜੀ ਉੱਥੇ ਹੀ ਘੋੜੇ ਤੋਂ ਉੱਤਰ ਬੈਠੇ, ਹੱਥ ਵਿੱਚ ਬਰਛਾ ਫੜ ਕੇ ਇੱਕ ਨੀਵੀਂ ਜਗ੍ਹਾ ਮਾਰਿਆ। ਬਰਛਾ ਮਾਰ ਕੇ ਜਦ ਗੁਰੂ ਜੀ ਨੇ ਪੁੱਟਿਆ, ਉੱਥੋਂ ਪਾਣੀ ਦਾ ਫੁਹਾਰ ਛੁੱਟ ਪਿਆ, ਜਲ ਦਾ ਪ੍ਰਵਾਹ ਚੱਲ ਪਿਆ। ਇਹ ਪ੍ਰਤੱਖ ਕਰਨੀ ਵੇਖ ਕੇ ਬ੍ਰਾਹਮਣ ਨੇ ਗੁਰੂ ਜੀ ਦੇ ਚਰਨ ਫੜ ਲਏ, ਆਪਣੀ ਭੁੱਲ ਬਖਸ਼ਾਈ। ਇਹ ਚਸ਼ਮਾ ਜੋ ਗੁਰੂ ਸਰ ਦੇ ਨਾਲ, ਗੁਰੂ ਸਰ ਨਾਂ ਦੇ ਨਾਲ ਪ੍ਰਸਿੱਧ ਹੈ, ਪਿੰਡ ਰਹਿਸਮਾ ਦੇ ਨੇੜੇ ਇਹ ਵਿਦਮਾਨ ਹੈ। ਇਹਦੇ ਪਾਸ ਹੀ ਗੁਰਦੁਆਰਾ ਟਾਹਲੀ ਸਾਹਿਬ ਹੈ। ਇਹ ਟਾਹਲੀ ਹੇਠ ਗੁਰੂ ਜੀ ਨੇ ਬੈਠ ਕੇ ਵਿਸਰਾਮ ਕੀਤਾ ਸੀ। ਇਹ ਹੁਣ ਸਥਾਨ ਪਾਕਿਸਤਾਨ 'ਚ ਹੈ। ਇਹ ਚਸ਼ਮੇ ਦੇ ਜਲ ਨਾਲ ਗੁਰੂ ਜੀ ਨੇ ਇਸ਼ਨਾਨ ਕੀਤਾ। ਕੁਝ ਸਮਾਂ ਵਿਸਰਾਮ ਕਰਕੇ ਅੱਗੇ ਨੂੰ ਚੱਲ ਪਏ। ਕਸ਼ਮੀਰ ਦੇ ਪਹਾੜੀ ਇਲਾਕੇ ਵਿੱਚ ਜਾ ਪ੍ਰਵੇਸ਼ ਕੀਤਾ। ਜਦੋਂ ਪਹਾੜੀ ਇਲਾਕਾ ਲੰਘ ਕੇ ਗੁਰੂ ਜੀ ਪੱਧਰੇ ਸਥਾਨ ਤੇ ਪਹੁੰਚੇ ਤਾਂ ਉੱਥੇ ਗੁਰੂ ਜੀ ਦਾ ਪ੍ਰੇਮੀ ਸਿੱਖ ਭਾਈ ਕੱਟੂ ਰਹਿੰਦਾ ਸੀ। ਜਦੋਂ ਉਹਨੇ ਸੁਣਿਆ ਗੁਰੂ ਜੀ ਦਾ ਆਉਣਾ, ਉਹ ਬੜੇ ਪ੍ਰੇਮ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਪਹਾੜੀ ਵੱਲ ਪਹਾੜੀ ਫਲ ਗੁਰੂ ਜੀ ਦੀ ਭੇਟਾ ਕਰਕੇ ਚਰਨਾਂ ਤੇ ਮੱਥਾ ਟੇਕਦਾ, ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਆਪਣੇ ਪਾਸ ਰੱਖ ਕੇ ਸੇਵਾ ਕਰਦਾ। ਕੱਟੂ ਸ਼ਾਹ ਪਾਸੋਂ ਚੱਲ ਕੇ ਗੁਰੂ ਜੀ ਸ਼੍ਰੀਨਗਰ ਦੇ ਬਾਹਰ ਹਰੀ ਪਰਬਤ ਕਿਲੇ ਦੇ ਕਾਠੀ ਦਰਵਾਜ਼ੇ ਪਾਸ ਪਹੁੰਚ ਗਏ ਅਤੇ ਘੋੜੇ ਤੇ ਚੜ੍ਹੇ ਚੜ੍ਹਾਏ ਦੇਵਦਾਸ ਦੇ ਬੂਹੇ ਅੱਗੇ ਜਾ ਖੜ੍ਹੇ ਹੋਏ। ਘੋੜੇ ਦੇ ਖੁਰਾਂ ਦੀ ਆਵਾਜ਼ ਸੁਣ ਕੇ ਦੇਵਦਾਸ ਬਾਹਰ ਆਇਆ। ਗੁਰੂ ਜੀ ਨੂੰ ਵੇਖ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਘੋੜੇ ਤੋਂ ਉਤਰ ਕੇ ਮਹਾਰਾਜ ਜੀ ਉਹਨਾਂ ਦੇ ਘਰ ਚਲੇ ਗਏ। ਸੁੰਦਰ ਪਲੰਗ ਉੱਤੇ ਬਿਰਾਜਮਾਨ ਕਰਕੇ ਦੇਵਦਾਸ ਆਪਣੀ ਮਾਤਾ ਨੂੰ ਸੱਦਦਾ ਕਿ ਮਾਤਾ ਜੀ, ਜਿਨ੍ਹਾਂ ਨੂੰ ਚਿਰ ਤੋਂ ਤੁਸੀਂ ਉਡੀਕ ਰਹੇ ਸੀ, ਉਹ ਗੁਰੂ ਜੀ ਅੱਜ ਸਾਡੇ ਘਰ ਆਣ ਬਿਰਾਜੇ ਨੇ। ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰ ਲਓ। ਆਪਣੇ ਪੁੱਤਰ ਤੋਂ ਇਹ ਖੁਸ਼ੀ ਦੀ ਗੱਲ ਸੁਣ ਕੇ ਮਾਈ ਨੂੰ ਚਾਅ ਚੜ੍ਹ ਗਏ। ਉੱਠ ਕੇ ਗੁਰੂ ਜੀ ਪਾਸ ਆਏ, ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ ਤੇ ਆਖਿਆ, ਮੈਂ ਬਲਿਹਾਰੀ ਜਾਵਾਂ, ਮੈਂ ਘੋਲੀ ਜਾਵਾਂ, ਆਪ ਜੀ ਨੇ ਨਿਮਾਣੀ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਾਈ ਨੇ ਫੁੱਲਾਂ ਦੀ ਸੁੰਦਰ ਮਾਲਾ ਗੁੰਦ ਕੇ ਗੁਰੂ ਜੀ ਨੂੰ ਪਹਿਨਾਈ, ਧੂਪ ਜਗਾਇਆ, ਪਰਕਰਮਾ ਕਰਕੇ ਮੱਥਾ ਟੇਕਿਆ ਤੇ ਮਹਾਰਾਜ ਜੀ ਆਂਦੇ, ਮਾਤਾ ਜੀ, ਜਿਹੜਾ ਸਾਡੇ ਵਾਸਤੇ ਤੂੰ ਸੁੰਦਰ ਬਸਤਰ ਤਿਆਰ ਕੀਤਾ ਹੋਇਆ ਉਹ ਛੇਤੀ ਲਿਆ, ਅਸੀਂ ਉਸ ਬਸਤਰ ਨੂੰ ਪਹਿਨਣ ਵਾਸਤੇ ਹੀ ਆਏ ਹਾਂ। ਮਾਈ ਨੇ ਆਪਣੇ ਧੰਨ ਭਾਗ ਸਮਝ ਕੇ ਉਹ ਜਾਮਾ ਲਿਆ ਕੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਪਹਿਨਾਇਆ, ਪ੍ਰੇਮ ਨਾਲ ਸੇਵਾ ਕੀਤੀ। ਗੁਰੂ ਜੀ ਆਂਦੇ, ਮਾਈ ਤੂੰ ਸਾਨੂੰ ਆਪਣੇ ਪ੍ਰੇਮ ਨਾਲ ਵਸ ਕਰ ਲਿਆ, ਸਾਨੂੰ ਹੋਰ ਕੋਈ ਬਸਤਰ ਚੰਗਾ ਹੀ ਨਹੀਂ ਸੀ ਲੱਗਦਾ ਸੀ, ਇਹ ਬਸਤਰ ਪਹਿਨਣ ਵਾਸਤੇ ਤੁਹਾਡੇ ਕੋਲ ਆ ਗਏ ਆ। ਮਾਈ ਆਂਦੀ, ਮਹਾਰਾਜ ਜੀ, ਇਹ ਆਪ ਜੀ ਨੇ ਕੋਈ ਨਵੀਂ ਗੱਲ ਨਹੀਂ ਕੀਤੀ, ਇਹ ਤਾਂ ਮੁੱਢ ਤੋਂ ਹੀ ਆਪ ਜੀ ਦਾ ਬਿਰਦ ਹੈ, ਤੁਹਾਡਾ ਸੁਭਾਅ ਹੈ। ਤੁਸੀਂ ਹੀ ਰਾਮ ਜੀ ਦੇ ਰੂਪ ਵਿੱਚ ਭੀਲਣੀ ਦੇ ਜੂਠੇ ਬੇਰ ਖਾਣ ਲਈ ਉਹ ਜੰਗਲ ਵਿੱਚ ਚਲੇ ਗਏ ਸੀ। ਤੁਸੀਂ ਹੀ ਕ੍ਰਿਸ਼ਨ ਜੀ ਦੇ ਰੂਪ ਵਿੱਚ ਪ੍ਰੇਮ ਵਸ ਹੋ ਕੇ ਭਗਤ ਬਿਦਰ ਪਾਸ ਕੇਲਿਆਂ ਦੇ ਛਿੱਲੜ ਖਾਣ ਗਏ ਸੀ। ਤੁਸੀਂ ਹੀ ਗੁਰੂ ਜੀ ਦੇ ਰੂਪ ਵਿੱਚ ਭਾਈ ਲਾਲੋ ਦੇ ਘਰ ਏਮਨਾਬਾਦ ਕੋਧਰੇ ਦੀ ਰੋਟੀ ਖਾਂਦੇ ਰਹੇ ਹੋ। ਅੱਜ ਇਸ ਰੂਪ ਵਿੱਚ ਤੁਸੀਂ ਮੈਨੂੰ ਨਿਮਾਣੀ ਨੂੰ ਬਖਸ਼ ਰਹੇ ਹੋ। ਤੇ ਮਾਈ ਭਾਗ ਭਰੀ ਨੇ ਜਦੋਂ ਇਸ ਤਰ੍ਹਾਂ ਪ੍ਰੇਮ ਤੇ ਸ਼ਰਧਾ ਦੇ ਵਸ ਹੋ ਗਏ ਗੁਰੂ ਜੀ ਦੇ ਚਰਨਾਂ ਦਾ ਚਰਨਾਮ੍ਰਿਤ ਲਿਆ, ਮਾਈ ਤ੍ਰੈਕਾਲ ਦਰਸ਼ੀ ਹੋ ਗਈ। ਇਸ ਗੱਲ ਦੀ ਸਾਰੇ ਸ਼ਹਿਰ ਵਿੱਚ ਚਰਚਾ ਫੈਲ ਗਈ ਕਿ ਮਾਈ ਭਾਗ ਭਰੀ ਦਾ ਪ੍ਰਣ ਕੀਤਾ ਹੋਇਆ ਗੁਰੂ ਜੀ ਨੇ ਐਡੀ ਦੂਰ ਪੰਜਾਬ ਤੋਂ ਚੱਲ ਕੇ ਪੂਰਾ ਕੀਤਾ, ਉਹਦਾ ਜਾਮਾ ਪਹਿਨ ਕੇ ਉਹਨੂੰ ਨਿਹਾਲ ਕਰ ਦਿੱਤਾ। ਗੁਰੂ ਜੀ ਕੁਝ ਦਿਨ ਉੱਥੇ ਡੇਰਾ ਕਰਕੇ ਪਹਾੜਾਂ ਦੀ ਸੈਰ ਅਤੇ ਪ੍ਰਾਣੀ ਮਾਤਰ ਦਾ ਉਧਾਰ ਕਰਦੇ ਰਹੇ, ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ ਰਹੇ।